ਬਦਿਕ ਹੈ ਟਟੀਆ ਬਰੂਨੀ ਧਰ ਕੋਰਨ ਕੀ ਦੁੱਤ ਸਾਇਕ ਸਾਧੇ। ਕਾਨਾ ਸ਼ਿਕਾਰੀ ਹੈ ਅਤੇ ਪਲਕਾਂ ਓਹਲਾ ਅਰਥਾਤ ਮੋਰਚਾ ਹਨ ਅਤੇ ਅੱਖਾਂ ਦੀਆਂ ਕੋਰਾਂ ਕਣਖੀਆਂ ਦੀ ਸੁੰਦਰਤਾ ਅਜਿਹੀ ਹੈ ਮਾਨੋ ਤੀਰ ਸਾਧੇ ਹੋਏ ਹੋਣ। ਠਾਢੇ ਹੈ ਕਾਨਾ ਕਿਦੋ ਬਨ ਮੈਂ ਤਨ ਪੈ ਸਿਰ ਪੈ ਅੰਬੁਆ ਰੰਗ ਬਾਧੇ। ਕਾਨਾ ਕਿਤੇ ਬਣ ਵਿੱਚ ਖੜੋਤੇ ਹਨ ਅਤੇ ਸਿਰ ਤੇ ਤਨ ਉੱਤੇ ਕੇਸਰੀ ਰੰਗ ਦੇ ਬਸਤਰ ਧਾਰਨ ਕੀਤੇ ਹੋਏ ਹਨ। ਚਾਲ ਚਲੈ ਹਰੂਏ ਹਰੂਏ ਮਨੋ ਸੀਖ ਦੇਈ ਇਹ ਬਾਦਕ ਪਾਧੇ। ਹੌਲੀ ਹੌਲੀ ਚਾਲ ਨਾਲ ਚੱਲਦੇ ਹਨ। ਇੰਜ ਲੱਗਦਾ ਹੈ ਮਾਨੋ ਕਿਸੇ ਸ਼ਿਕਾਰੀ ਰੂਪ ਪਾਧੇ ਨੇ ਸਿੱਖਿਆ ਦਿੱਤੀ ਹੋਈ ਹੋਵੇ। ਉਹ ਸਭ ਹੀ ਠੱਟ ਬੱਧਕ ਸੇ ਮਨ ਮੋਹਨ ਜਾਲ ਪੀਤੰਬਰ ਕਾਧੇ। ਹੋਰ ਸਾਰਾ ਠਾਠ ਸ਼ਿਕਾਰੀ ਵਰਗਾ ਹੈ ਅਤੇ ਜੋ ਪੀਲਾ ਬਸਤਰ ਮੋਢੇ ਉੱਤੇ ਲਿਆ ਹੋਇਆ ਹੈ, ਜਿਵੇਂ ਮਨ ਨੂੰ ਮੋਹਣ ਲਈ ਜਾਲ ਧਰਿਆ ਹੋਇਆ ਹੈ। ਸੋ ਉਠ ਠਾਠ ਕਿਦੋ ਬਨ ਮੈਂ ਜਗਤੀਸਰ ਮੈਂ ਪਤ ਜੋਊ ਸੀਆ। ਉਹ ਉੱਠ ਕੇ ਉਸ ਵੇਲੇ ਬਣ ਵਿੱਚ ਖੜੋਤੇ ਹਨ ਜੋ ਤ੍ਰੇਤਾ ਯੁੱਗ ਵਿੱਚ ਸੀਤਾ ਦੇ ਪਤੀ ਸਨ। ਜਮੁਨਾ ਮਹਿ ਖੇਲ ਕੇ ਕਾਰਨ ਕੋ ਘਸ ਚੰਦਨ ਭਾਲ ਮੈਂ ਟੀਕੋ ਦੀਆ। ਜਮਨਾ ਵਿੱਚ ਖੇਲ ਕਰਨ ਲਈ ਉਸਨੇ ਚੰਦਨ ਨੂੰ ਘਸ ਕੇ ਮੱਥੇ ਉੱਤੇ ਟਿੱਕਾ ਲਗਾਇਆ ਹੋਇਆ ਹੈ। ਭਿਲਰਾ ਡਰ ਨੈਣ ਕੇ ਸੈਨਣ ਕੋ ਸਭ ਗੋਪਨ ਕੋ ਮਨ ਚੋਰ ਲੀਆ। ਅੱਖਾਂ ਦੇ ਇਸ਼ਾਰਿਆਂ ਦਾ ਭੁਲਾਵਾ ਚੋਗਾ ਪਾ ਕੇ ਉਸਨੇ ਸਾਰਿਆਂ ਗਵਾਲ ਬਾਲਕਾਂ ਦਾ ਮਨ ਚੁਰਾ ਲਿਆ ਹੈ। ਕਬ ਸਿਆਮ ਕਹੈ ਭਗਵਾਨ ਕਿਦੋ ਰਸ ਕਾਰਨ ਕੋ ਠਗ ਬੇਸ ਕੀਆ। ਕਵੀ ਸ਼ਿਆਮ ਕਹਿੰਦੇ ਹਨ, ਮਾਨੋ ਰਸ ਨੂੰ ਪ੍ਰਾਪਤ ਕਰਨ ਲਈ ਭਗਵਾਨ ਨੇ ਇਹ ਭੇਸ ਬਣਾਇਆ ਹੋਵੇ। ਦ੍ਰਿਗ ਜਾਹੇ ਮਿਰਗੀ ਪਤ ਕੀ ਸਮ ਹੈ, ਮੁਖ ਜਾਹੇ ਨਿਸਾਪਤ ਸੀ ਛਬ ਪਾਈ। ਜਿਸ ਦੀਆਂ ਅੱਖਾਂ ਹਿਰਨ ਵਰਗੀਆਂ ਹਨ ਅਤੇ ਜਿਸ ਦੇ ਮੁਖ ਨੇ ਚੰਦਰਮਾ ਵਰਗੀ ਸ਼ੋਭਾ ਪਾਈ ਹੋਈ ਹੈ। ਜਾਹੇ ਕੁਰੰਗਨ ਕੇ ਰਿਪਸੀ ਕਟ ਕੰਚਨ ਸੀ ਤਨ ਨੈ ਛਬ ਛਾਈ। ਜਿਸ ਦਾ ਲੱਕ ਸ਼ੇਰ ਵਰਗਾ ਪਤਲਾ ਹੈ ਅਤੇ ਸਰੀਰ ਦੀ ਛਵੀ ਸੋਨੇ ਦੀ ਚਮਕ ਵਰਗੀ ਹੈ। ਪਾਟ ਬਨੇ ਕਦਲੀ ਦਲ ਦ્વੈ ਜੰਗਾ ਪਰ ਤੀਰਨ ਸੀ ਦੁੱਤ ਗਾਈ। ਜਿਸ ਦੇ ਪੱਟ ਕਦਲੀ ਦੇ ਤਣੇ ਵਰਗੇ ਬਣੇ ਹਨ ਅਤੇ ਜੰਘਾਂ ਤੀਰਾਂ ਜਿਹੀ ਸ਼ੋਭਾ ਵਾਲੀਆਂ ਹਨ, ਭਾਵ ਸਿੱਧੀਆਂ ਹਨ।
ਅੰਗ ਪ੍ਰਤੰਗ ਸੋ ਸੁੰਦਰ ਸਿਆਮ, ਕਛੂ ਉਪਮਾ ਕਹੀਐ ਨਹੀਂ ਜਾਈ। ਸਿਆਮ ਦੇ ਅੰਗ ਪ੍ਰਤੀ ਅੰਗ ਬਹੁਤ ਸੁੰਦਰ ਹਨ, ਉਹਨਾਂ ਦੀ ਕੁਝ ਵੀ ਉਪਮਾ ਨਹੀਂ ਕਹੀ ਜਾ ਸਕਦੀ। ਮੁਖ ਜਾਹੇ ਨਿਸਾਪਤ ਕੀ ਸਮ ਹੈ, ਬਨ ਮੈਂ ਤਿਨ ਗੀਤ ਰਿਝਿਓ ਅਰ ਗਾਇਓ। ਜਿਸ ਦਾ ਮੁਖ ਚੰਦਰਮਾ ਵਰਗਾ ਹੈ, ਉਸਨੇ ਬਨ ਵਿੱਚ ਪ੍ਰਸੰਨ ਹੋ ਕੇ ਗੀਤ ਗਾਏ ਹਨ। ਤਾਂ ਸੁਰ ਕੋ ਧੁਨ ਸੋਨਣ ਮੈਂ, ਬ੍ਰਿਜ ਹੂੰ ਕੀ ਤ੍ਰਿਆ ਸਭ ਹੀ ਸੁਨ ਪਾਇਓ। ਉਹਨਾਂ ਗੀਤਾਂ ਦੀ ਸੁਰ ਦੀ ਧੁਨ ਨੂੰ ਜਦੋਂ ਬ੍ਰਜ ਦੀਆਂ ਸਾਰੀਆਂ ਇਸਤਰੀਆਂ ਨੇ ਕੰਨਾਂ ਨਾਲ ਸੁਣਿਆ। ਧਾਇ ਚਲੀ ਹਰ ਕੇ ਮਿਲਬੇ ਕਹੋ, ਤੋ ਸਭ ਕੇ ਮਨ ਮੈਂ ਜਬ ਪਾਇਓ। ਅਤੇ ਉਹਨਾਂ ਸਾਰੀਆਂ ਦੇ ਮਨ ਨੂੰ ਜਦ ਚੰਗਾ ਲੱਗਿਆ ਤਾਂ ਸਾਰੀਆਂ ਕਾਨ੍ਹਾ ਨੂੰ ਮਿਲਣ ਲਈ ਭੱਜ ਪਈਆਂ। ਕਾਨੈ ਮਨੋ ਮਿਰਗਣੀ ਜੁਵਤੀ, ਛਲਬੇ ਕੋ ਘੰਟਕ ਹੇਰ ਬਣਾਇਓ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਕਾਨ੍ਹਾ ਨੇ ਮੁਟਿਆਰਾਂ ਰੂਪ ਹਿਰਣੀਆਂ ਨੂੰ ਛਲਣ ਲਈ ਖੰਡਾ ਹੇੜਾ ਬਣਾਇਆ ਹੋਵੇ। ਮੁਰਲੀ ਮੁਖ ਕਾਨਰ ਕੇ ਤਰੂਏ, ਤਰ ਸਿਆਮ ਕਹੈ ਬਿਧ ਖੂਬ ਛਕੀ। ਸਿਆਮ ਕਵੀ ਕਹਿੰਦੇ ਹਨ, ਬ੍ਰਿਜ ਹੇਠਾਂ ਖੜੋਤੇ ਕਾਨ੍ਹਾ ਦੇ ਮੁਖ ਨਾਲ ਲੱਗੀ ਮੁਰਲੀ ਚੰਗੀ ਤਰ੍ਹਾਂ ਫੱਬ ਰਹੀ ਹੈ। ਬ੍ਰਿਜ ਭਾਮਿਨ ਆ ਪਹੁੰਚੀ ਦਵਰੀ, ਸੁਧ ਹੀਆ ਜੋ ਰਹੀ ਨਾ ਕਛੂ ਮੁਖ ਕੀ। ਬ੍ਰਜ ਭੂਮੀ ਦੀਆਂ ਇਸਤਰੀਆਂ ਦੌੜੀਆਂ ਹੋਈਆਂ ਆ ਪਹੁੰਚੀਆਂ ਹਨ, ਉਹਨਾਂ ਨੂੰ ਆਪਣੇ ਮੁਖ ਦੀ ਸੁਧ ਅਤੇ ਹਿਆ ਨਹੀਂ ਰਹੀ ਹੈ। ਮੁਖ ਕੋ ਪਿਖ ਰੂਪ ਕੇ ਬਸੈ ਭਈ, ਮਤ ਹੋਇ ਅਤ ਹੀ ਕਹਿ ਕਾਨੈ ਬਕੀ। ਕਾਨ੍ਹਾ ਦੇ ਮੁਖ ਨੂੰ ਵੇਖ ਕੇ ਉਸ ਦੇ ਵਸ ਵਿੱਚ ਹੋ ਗਈਆਂ ਹਨ ਅਤੇ ਅਤ ਮਤਵਾਲੀਆਂ ਹੋ ਕੇ ਕਾਨ੍ਹਾ ਕਾਨ੍ਹਾ ਪੁਕਾਰਦੀਆਂ ਹਨ। ਇਕ ਝੂਮ ਪਰੀ ਇਕ ਗਾਏ ਉਠੀ, ਤਨ ਮੈਂ ਇਕ ਹੋਇ ਰਹਿ ਗਈ ਸੋ ਜਕੀ। ਇੱਕ ਝੂਮ ਕੇ ਡਿੱਗ ਪਈਆਂ ਹਨ, ਇੱਕ ਗਾ ਉੱਠੀਆਂ ਹਨ, ਇੱਕ ਆਪਣੇ ਤਨ ਵਿੱਚ ਮਗਨ ਹੋ ਕੇ ਦੀਵਾਨੀਆਂ ਹੋ ਗਈਆਂ ਹਨ। ਹਰ ਕੀ ਸੁਨ ਕੈ ਸੁਰ ਸਰੋਨਣ ਮੈਂ, ਸਭ ਧਾਇ ਚਲੀ ਬ੍ਰਿਜ ਭੂਮ ਸਖੀ। ਸ਼੍ਰੀ ਕ੍ਰਿਸ਼ਨ ਦੀ ਮੁਰਲੀ ਦੀ ਸੁਰ ਕੰਨਾਂ ਨਾਲ ਸੁਣ ਕੇ ਬ੍ਰਜ ਭੂਮੀ ਦੀਆਂ ਸਾਰੀਆਂ ਸਹੇਲੀਆਂ ਦਬਾ ਦਬ ਚੱਲ ਪਈਆਂ ਹਨ। ਸਭ ਮੈਨ ਕੇ ਹਾਥ ਗਈ ਬੱਧ ਕੈ, ਸਭ ਸੁੰਦਰ ਸਿਆਮ ਕੀ ਭੇਖ ਅੱਖੀ। ਸੁੰਦਰ ਕ੍ਰਿਸ਼ਨ ਦੀਆਂ ਸ਼ੁਭ ਅੱਖਾਂ ਨੂੰ ਵੇਖ ਕੇ ਸਾਰੀਆਂ ਕਾਮ ਦੇ ਹੱਥ ਵਿੱਚ ਬੰਨੀਆਂ ਗਈਆਂ ਹਨ। ਨਿਕਰੀ ਗ੍ਰਹਿ ਤੇ ਮ੍ਰਿਗਨੀ ਸਮ ਮਾਨਹੁ, ਗੋਪਨ ਤੇ ਨਹਿ ਜਾਹੇ ਰੱਖੀ। ਉਹ ਘਰੋਂ ਹਿਰਣੀਆਂ ਵਾਂਗ ਨਿਕਲੀਆਂ ਹਨ, ਮਾਨੋ ਕ੍ਰਿਸ਼ਨ ਦੀ ਬੰਸਰੂ ਦੀ ਸੁਰ ਰੂਪ ਖੰਡੇ ਹੇੜੇ ਦਾ ਸ਼ਬਦ ਸੁਣ ਕੇ ਗਵਾਲਿਆਂ ਤੋਂ ਰੋਕੀਆਂ ਨਹੀਂ ਜਾ ਸਕੀਆਂ। ਇਹ ਭਾਤ ਹਰੀ ਪਹਿ ਆਏ ਗਈ, ਜਨ ਆਏ ਗਈ ਸੁਧ ਜਾਨ ਸਖੀ।
ਇਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਕੋਲ ਆ ਗਈਆਂ ਹਨ, ਮਾਨੋ ਸਖੀ ਨੂੰ ਦੂਜੀ ਸਖੀ ਦੇ ਉੱਥੇ ਹੋਣ ਬਾਰੇ ਜਾਣ ਕੇ ਸੁਧ ਆ ਗਈ ਹੋਵੇ। ਗਈ ਆਏ ਦਸੋ ਦਿਸ ਤੇ ਗੁਪੀਆ, ਸਭ ਹੀ ਰਸ ਕਾਨੈ ਕੇ ਸਾਥ ਭੱਗੀ। ਕ੍ਰਿਸ਼ਨ ਦੇ ਪ੍ਰੇਮ ਰਸ ਵਿੱਚ ਭਿੰਨੀਆਂ ਹੋਈਆਂ ਸਾਰੀਆਂ ਗੋਪੀਆਂ ਦਸਾਂ ਦਿਸ਼ਾਵਾਂ ਤੋਂ ਆ ਗਈਆਂ ਹਨ। ਪਿਖ ਕੈ ਮੁਖ ਕਾਨੈ ਕੋ ਚੰਦ ਕਲਾ, ਸੋ ਚਕੋਰਨ ਸੀ ਮਨ ਮੈਂ ਉਮਗੀ। ਚੰਦਰਮਾ ਦੀ ਕਲਾ ਵਰਗਾ ਸ਼੍ਰੀ ਕ੍ਰਿਸ਼ਨ ਦਾ ਸੁੰਦਰ ਮੁਖ ਵੇਖ ਕੇ ਚਕੋਰਾਂ ਵਾਂਗ ਉਹਨਾਂ ਦੇ ਮਨ ਵਿੱਚ ਉਮੰਗ ਭਰ ਗਈ ਹੈ। ਹਰ ਕੋ ਪੁਨ ਸੁਧ ਸੁ ਆਨਣ ਭੇਖ, ਕਿਦੋ ਤਿਨ ਕੀ ਠੱਗ ਡੀਠ ਲੱਗੀ। ਫਿਰ ਕ੍ਰਿਸ਼ਨ ਦੇ ਸ਼ੁੱਧ ਸਰੂਪ ਮੁਖ ਨੂੰ ਵੇਖ ਕੇ ਉਹਨਾਂ ਦੀ ਠੱਗਣੀ ਨਜ਼ਰ ਲੱਗ ਗਈ ਹੈ। ਭਗਵਾਨ ਪ੍ਰਸੰਨ ਭਇਓ ਪਿਖ ਕੈ, ਕਬ ਸਿਆਮ ਮਨੋ ਮ੍ਰਿਗ ਦੇਖ ਮਿਰਗੀ। ਕਵੀ ਸਿਆਮ ਕਹਿੰਦੇ ਹਨ, ਕਾਨਾ ਉਹਨਾਂ ਨੂੰ ਵੇਖ ਕੇ ਪ੍ਰਸੰਨ ਹੋ ਰਿਹਾ ਹੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਹਿਰਨੀ ਨੂੰ ਵੇਖ ਕੇ ਹਿਰਨ ਪ੍ਰਸੰਨ ਹੁੰਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।